ਨਵਜੋਤ ਸਿੰਘ ਸਿੱਧੂ ਨੇ ਖਦਸ਼ਾ ਜਤਾਇਆ ਹੈ। ਨਵਜੋਤ ਸਿੰਘ ਸਿੱਧੂ ਦੀ ਇੱਕ ਪੁਰਾਣੀ ਵੀਡੀਓ ਕਾਫੀ ਚਰਚਾ ਦੇ ਵਿੱਚ ਹੈ, ਜਿਹੜੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ, ਜਦੋਂ ਜੰਤਰ ਮੰਤਰ ਤੇ ਧਰਨਾ ਲੱਗਿਆ ਸੀ। ਉਹ ਕਹਿੰਦੇ ਕਿ ਉਹੀ ਜਿਹੜਾ ਫਾਰਮਿੰਗ ਵਾਲਾ, ਕੰਟਰੈਕਟ ਫਾਰਮਿੰਗ ਵਾਲਾ ਮਾਮਲਾ ਨਾ ਸ਼ੁਰੂ ਹੋ ਜਾਵੇ, ਕਿਉਂਕਿ ਖੇਤੀ ਕਾਨੂੰਨਾਂ ਦੇ ਵਿੱਚ ਉਹ ਵੀ ਸੀ ਕਿ ਤੁਸੀਂ ਸਿੱਧੇ ਹੀ ਤੁਹਾਡੀ ਜਿਹੜੀ ਜ਼ਮੀਨ ਦੇ ਵਿੱਚੋਂ ਹੀ ਪੈਦਾਵਾਰ ਚੁੱਕੀ ਜਾਊਗੀ, ਤੁਹਾਨੂੰ ਸਿੱਧੇ ਪੈਸੇ ਮਿਲਣਗੇ ਤੇ ਜੇਕਰ ਕੋਈ ਕਿਤੇ ਗੜਬੜੀ ਹੁੰਦੀ ਆ ਤਾਂ ਤੁਸੀਂ ਕਿਤੇ ਵੀ ਸ਼ਿਕਾਇਤ ਨਹੀਂ ਕਰ ਸਕਦੇ। ਤਾਂ ਉਹ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਹੱਥ ਬੰਨ੍ਹ ਦਿੱਤੇ ਗਏ ਸੀ ਕਿਸਾਨਾਂ ਦੇ, ਕਹਿੰਦੇ ਹੁਣ ਕਿਤੇ ਉਹੀ ਫੇਰ ਨਾ ਹੋ ਜਾਵੇ ਜਿਹੜਾ ਪੰਜਾਂ ਸਾਲਾਂ ਦਾ ਕੰਟਰੈਕਟ ਐਮਐਸਪੀ ਦਾ ਕੀਤਾ ਜਾ ਰਿਹਾ। ਜਿਹੜਾ ਪ੍ਰਸਤਾਵ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ ਐਮਐਸਪੀ ਵਾਲਾ, ਉਹਦੇ ਉੱਤੇ ਕਿਸਾਨਾਂ ਨੇ ਹੁਣ ਵਿਚਾਰ ਚਰਚਾ ਕਰਨੀ ਆ, ਮੰਥਨ ਕਰਨਾ ਹੈ ਤੇ ਕਿਸਾਨ ਕਹਿੰਦੇ ਨੇ ਕਿ ਜਦੋਂ ਤੱਕ ਕੋਈ ਫੈਸਲਾ ਪੱਕਾ ਨਹੀਂ ਆਉਂਦਾ ਉਦੋਂ ਤੱਕ ਅਸੀਂ ਇਸੇ ਤਰ੍ਹਾਂ ਬੈਠੇ ਰਹਾਂਗੇ ਤੇ ਦਿੱਲੀ ਵਾਲਾ ਫੈਸਲਾ ਵੀ ਨਹੀਂ ਟਾਲਾਂਗੇ, ਯਾਨੀ ਦਿੱਲੀ ਕੂਚ ਕਰਾਂਗੇ ਹੀ ਕਰਾਂਗੇ। ਅੱਜ ਮੀਟਿੰਗ ਰੱਖ ਲਈ ਗਈ ਹੈ ਖਨੌਰੀ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਤੋਂ ਵੀ ਕਿਸਾਨ ਆਗੂ ਰਵਾਨਾ ਹੋ ਗਏ ਨੇ ਖਨੌਰੀ ਲਈ। ਖਨੌਰੀ ਜਾ ਕੇ ਬਾਰਡਰ ਦੇ ਉੱਤੇ ਮੀਟਿੰਗ ਹੋਵੇਗੀ। ਮੀਟਿੰਗ ਤੋਂ ਬਾਅਦ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਤੇ ਇਹਨਾਂ ਨੇ ਕਿਸਾਨਾਂ ਨੇ ਸੱਦਾ ਦਿੱਤਾ ਹੋਇਆ ਹੈ ਕਿਸਾਨ ਲੀਡਰਾਂ ਨੂੰ, ਖੇਤੀ ਮਾਹਰਾਂ ਨੂੰ ਤੇ ਹੋਰ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ। ਕੌਣ-ਕੌਣ ਪਹੁੰਚਦਾ ਹੈ ਤੇ ਕੀ ਇਹਦੇ ਉੱਤੇ ਮੰਥਨ ਹੁੰਦਾ ਹੈ ਐਮਐਸਪੀ ਨੂੰ ਲੈ ਕੇ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਸਾਨ ਹੁਣ ਪੂਰੀ ਤਿਆਰੀ 'ਚ ਨੇ। ਜਿਹੜਾ ਪ੍ਰਸਤਾਵ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ ਐਮਐਸਪੀ ਵਾਲਾ, ਉਹਦੇ ਉੱਤੇ ਕਿਸਾਨਾਂ ਨੇ ਹੁਣ ਵਿਚਾਰ ਚਰਚਾ ਕਰਨੀ ਹੈ, ਮੰਥਨ ਕਰਨਾ ਹੈ ਤੇ ਕਿਸਾਨ ਕਹਿੰਦੇ ਨੇ ਕਿ ਜਦੋਂ ਤੱਕ ਕੋਈ ਫੈਸਲਾ ਪੱਕਾ ਨਹੀਂ ਆਉਂਦਾ ਉਦੋਂ ਤੱਕ ਅਸੀਂ ਇਸੇ ਤਰ੍ਹਾਂ ਬੈਠੇ ਰਹਾਂਗੇ ਤੇ ਦਿੱਲੀ ਵਾਲਾ ਫੈਸਲਾ ਵੀ ਨਹੀਂ ਟਾਲਾਂਗੇ, ਯਾਨੀ ਦਿੱਲੀ ਕੂਚ ਕਰਾਂਗੇ ਹੀ ਕਰਾਂਗੇ। ਤੇ ਹੁਣ ਅੱਜ ਮੀਟਿੰਗ ਰੱਖ ਲਈ ਗਈ ਹੈ ਖਨੌਰੀ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਤੋਂ ਵੀ ਕਿਸਾਨ ਆਗੂ ਰਵਾਨਾ ਹੋ ਗਏ ਨੇ ਖਨੌਰੀ ਲਈ। ਖਨੌਰੀ ਜਾ ਕੇ ਬਾਰਡਰ ਦੇ ਉੱਤੇ ਮੀਟਿੰਗ ਹੋਵੇਗੀ। ਮੀਟਿੰਗ ਤੋਂ ਬਾਅਦ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਤੇ ਇਹਨਾਂ ਨੇ ਕਿਸਾਨਾਂ ਨੇ ਸੱਦਾ ਦਿੱਤਾ ਹੋਇਆ ਹੈ ਕਿਸਾਨ ਲੀਡਰਾਂ ਨੂੰ, ਖੇਤੀ ਮਾਹਰਾਂ ਨੂੰ ਤੇ ਹੋਰ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਨੂੰ ਵੀ ਸੱਦਾ ਦਿੱਤਾ। ਕੌਣ-ਕੌਣ ਪਹੁੰਚਦਾ ਹੈ ਤੇ ਕੀ ਇਹਦੇ ਉੱਤੇ ਮੰਥਨ ਹੁੰਦਾ ਹੈ ਐਮਐਸਪੀ ਨੂੰ ਲੈ ਕੇ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਸਾਨ ਹੁਣ ਪੂਰੀ ਤਿਆਰੀ 'ਚ ਨੇ। ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਖਦਸ਼ਾ ਜਤਾਇਆ ਹੈ। ਨਵਜੋਤ ਸਿੰਘ ਸਿੱਧੂ ਦੀ ਇੱਕ ਪੁਰਾਣੀ ਵੀਡੀਓ ਕਾਫੀ ਚਰਚਾ ਦੇ ਵਿੱਚ ਹੈ, ਜਿਹੜੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ, ਜਦੋਂ ਜੰਤਰ ਮੰਤਰ ਤੇ ਧਰਨਾ ਲੱਗਿਆ ਸੀ। ਉਹ ਕਹਿੰਦੇ ਕਿ ਉਹੀ ਜਿਹੜਾ ਫਾਰਮਿੰਗ ਵਾਲਾ, ਕੰਟਰੈਕਟ ਫਾਰਮਿੰਗ ਵਾਲਾ ਮਾਮਲਾ ਨਾ ਸ਼ੁਰੂ ਹੋ ਜਾਵੇ, ਕਿਉਂਕਿ ਖੇਤੀ ਕਾਨੂੰਨਾਂ ਦੇ ਵਿੱਚ ਉਹ ਵੀ ਸੀ ਕਿ ਤੁਸੀਂ ਸਿੱਧੇ ਹੀ ਤੁਹਾਡੀ ਜਿਹੜੀ ਜ਼ਮੀਨ ਦੇ ਵਿੱਚੋਂ ਹੀ ਪੈਦਾਵਾਰ ਚੁੱਕੀ ਜਾਊਗੀ, ਤੁਹਾਨੂੰ ਸਿੱਧੇ ਪੈਸੇ ਮਿਲਣਗੇ ਤੇ ਜੇਕਰ ਕੋਈ ਕਿਤੇ ਗੜਬੜੀ ਹੁੰਦੀ ਆ ਤਾਂ ਤੁਸੀਂ ਕਿਤੇ ਵੀ ਸ਼ਿਕਾਇਤ ਨਹੀਂ ਕਰ ਸਕਦੇ। ਤਾਂ ਉਹ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਹੱਥ ਬੰਨ੍ਹ ਦਿੱਤੇ ਗਏ ਸੀ ਕਿਸਾਨਾਂ ਦੇ, ਕਹਿੰਦੇ ਹੁਣ ਕਿਤੇ ਉਹੀ ਫੇਰ ਨਾ ਹੋ ਜਾਵੇ ਜਿਹੜਾ ਪੰਜਾਂ ਸਾਲਾਂ ਦਾ ਕੰਟਰੈਕਟ ਐਮਐਸਪੀ ਦਾ ਕੀਤਾ ਜਾ ਰਿਹਾ।
ਦੇਖੋ, ਨਵਜੋਤ ਸਿੰਘ ਸਿੱਧੂ ਨੇ ਪੁਰਾਣਾ ਮਸਲਾ ਉਠਾਇਆ।
ਹੂੰ
ਉਸ ਵੇਲੇ ਭਾਵੇਂ ਕਾਨੂੰਨ ਵਾਪਸ ਹੋ ਗਏ ਸੀ,
ਹੂੰ
ਪਰ ਬਹੁਤ ਸਾਰੇ ਆਗੂਆਂ ਨੇ ਇਹ ਖਦਸ਼ਾ ਪ੍ਰਗਟਾਇਆ ਸੀ ਕਿ ਮੋਦੀ ਇੰਨਾ ਜਲਦੀ ਪਿੱਛੇ ਹਟਣ ਵਾਲਾ ਲੱਗਦਾ ਨਹੀਂ, ਪਰਦੇ ਦੇ ਪਿੱਛੇ ਕੋਈ ਨਾ ਕੋਈ ਖੇਡ ਖੇਡੀ ਜਾ ਰਹੀ ਹੈ
ਹੂੰ ਜੀ,
ਤੇ ਜਿਹੜੀ ਉਹ ਖੇਡ ਹੈ ਉਹ ਮਾਰੂ ਵੀ ਹੋ ਸਕਦੀ ਹੈ।
ਹੂੰ
ਇਸ ਕਰਕੇ ਇਸ ਮਾਮਲੇ ਦੇ ਵਿੱਚ ਕਾਫੀ ਹੱਦ ਤੱਕ ਅਜਿਹੀ ਸਥਿਤੀ ਤੱਕ ਹੀ ਰਹਿਣਾ ਚਾਹੀਦਾ ਹੈ। ਨਵਜੋਤ ਸਿੰਘ ਸਿੱਧੂ ਨੇ, ਕਿਉਂਕਿ ਜਿਹੜਾ ਹੁਣ ਨਵਾਂ ਦੋ ਥਾਵਾਂ ਦੇ ਉੱਤੇ ਇਹਨਾਂ ਨੇ ਕਹਿਤਾ
ਹੂੰ
ਕਿ ਇੱਕ ਤਾਂ Agriculture Cooperative Marketing Federation of India, National Consumer Cooperative Consumer Federation of India, ਇਹਦੇ ਤਹਿਤ ਤੁਹਾਡੇ ਪੰਜ ਪੰਜ ਸਾਲ ਦੇ ਅਸੀਂ ਕੰਟਰੈਕਟ ਕਰ ਲਾਂਗੇ।
ਹੂੰ ਹੂੰ ਹੂੰ
ਜਿਹੜੇ ਕਿਸਾਨ ਆਗੂ ਇਹ ਸਮਝੌਤਾ ਕਰਨ ਲੱਗਿਆ, ਕਿਤੇ ਆਪਦੇ ਪੈਰਾਂ ਤੇ ਕੁਹਾੜਾ ਮਾਰ ਕੇ ਨਾ ਆ ਜਿਓ। ਇਹਦਾ ਖਰੜਾ ਮੰਗਾਓ ਪਹਿਲਾਂ,
ਹੂੰ
ਉਹ ਖਰੜਾ ਮਾਹਰਾਂ ਨੂੰ ਪੜ੍ਹਾਓ। ਕਈ ਵਾਰ ਜਿਹੜਾ ਬਹੁਤਾ ਸਿਆਣਾ ਹੁੰਦਾ ਹੈ ਨਾ, ਉਹਦੀ ਪ੍ਰਾਪਤੀ ਕੀ ਹੁੰਦੀ ਹੈ ਸਾਰਿਆਂ ਨੂੰ ਪਤਾ ਹੈ। ਠਰਮਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਚਾਰਨ ਦੀ ਲੋੜ ਹੈ।
ਹੂੰ
ਥੋੜਾ ਜਿਹਾ ਠਰਮੇ ਨਾਲ ਚੱਲੋ, ਸਾਰਾ ਕੁਝ ਹੋਏਗਾ। ਪਰ ਜੇ ਠਰਮੇ ਨਾਲ ਨਹੀਂ ਚੱਲੋਗੇ ਤਾਂ ਮੈਂ ਸਮਝਦਾ ਕਿ ਨੁਕਸਾਨ ਕਰਾ ਬੈਠੋਗੇ।
ਹੂੰ ਹੂੰ
ਅੱਜ ਮੀਟਿੰਗ ਇਹਨਾਂ ਨੇ ਸੱਦੀ ਹੈ,
ਹੂੰ
ਹੋ ਸਕਦਾ ਸਾਰਾ ਗਿਆਨ ਤੁਹਾਡੇ ਕੋਲ ਨਾ ਹੋਵੇ,
ਹੂੰ
ਤਾਂ ਆਰਥਿਕ ਮਾਹਰ, ਖੇਤੀ ਮਾਹਰ,
ਹੂੰ
ਉਹਨਾਂ ਨਾਲ ਬਹਿ ਕੇ ਵਿਚਾਰੋ।
ਹੂੰ
ਸਾਡੇ ਕੋਲ ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਖੇਤੀ ਨਾਲ ਸੰਬੰਧਿਤ ਨੇ ਤੇ ਮਾਹਰ ਨੇ। ਜਦੋਂ ਅਸੀਂ ਉਹਨਾਂ ਦੇ ਨਾਲ ਬੈਠਾਂਗੇ, ਉਹਨਾਂ ਦੇ ਨਾਲ ਦੇਖਾਂਗੇ, ਅਸਲ ਬਰੀਕੀਆਂ ਸਾਨੂੰ ਉਹਨਾਂ ਨੇ ਲੱਭ ਕੇ ਦੇਣੀਆਂ ਹੈ।
ਹੂੰ ਹੂੰ
ਜਿਹੜਾ ਇਹ ਕੋਆਪਰੇਟਿਵ ਕੰਟਰੈਕਟ ਤੇ ਕੋਆਪਰੇਟਿਵ ਕੰਜ਼ਿਊਮਰ ਫੈਡਰੇਸ਼ਨ, ਇਹਨਾਂ ਦੇ ਕਾਇਦੇ ਕਾਨੂੰਨ ਪੜ੍ਹੋ।
ਹੂੰ ਹੂੰ
ਇਹ ਕਿਵੇਂ ਤੁਹਾਡੇ ਕੋਲੋਂ ਫਸਲ ਲੈਣਗੇ, ਪੇਮੈਂਟ ਕਿਵੇਂ ਕਰਨਗੇ, ਕੱਲ੍ਹ ਨੂੰ ਕੋਈ ਝਗੜਾ ਹੋ ਗਿਆ।
ਹੂੰ
ਪਿਛਲੀ ਵਾਰ ਤਾਂ ਇਹੋ ਜਿਹਾ ਕੁਝ ਬਣਾਤਾ ਸੀ ਧਰਮਿੰਦਰ ਜੀ ਕਿ ਜਿਹੜੇ ਸੈਲੋ ਬਣ ਰਿਹਾ, ਜੇ ਕੱਲ੍ਹ ਨੂੰ ਉਹਨਾਂ ਨਾਲ ਝਗੜਾ ਹੋ ਗਿਆ, ਉਹ ਬੰਬੇ ਹਾਈ ਕੋਰਟ ਦੇ ਵਿੱਚ ਹੀ ਲੱਗਣੇ ਆ ਕੇਸ
ਹੂੰ ਜੀ।
ਤੇ ਕੀ ਕਿਸਾਨ ਉਹ ਕਰ ਸਕਣਗੇ? ਤੁਸੀਂ ਜਿਹੜਾ ਬੀੜਾ ਚੁੱਕਿਆ
ਹੂੰ
ਤੇ ਜਿਹੜੇ ਸਾਥੀ ਤੁਹਾਡੇ ਬਾਹਰ ਤੁਰੇ ਫਿਰਦੇ ਆ, ਉਹਨਾਂ ਦੇ ਕੋਲ ਤੁਹਾਡੇ ਦੇ ਮੁਕਾਬਲੇ ਵੱਧ ਤਜਰਬੇ ਨੇ
ਜੀ।
ਜੇ ਵਧੀਆ ਬਿਹਤਰ ਤਰੀਕਾ ਇਹ ਹੈ, ਸੰਯੁਕਤ ਕਿਸਾਨ ਮੋਰਚਾ ਤੁਹਾਡਾ ਗੈਰ ਸਿਆਸੀ ਹੈ, ਉਹਨਾਂ ਦਾ ਕਹਿੰਦੇ ਤੁਸੀਂ ਸਿਆਸੀ ਹੈ,
ਹੂੰ
ਪਰ ਜੇ ਚੰਗੀ ਚੀਜ਼ ਕਿਤੇ ਦੁਸ਼ਮਣ ਤੋਂ ਵੀ ਮਿਲਦੀ ਹੋਵੇ, ਉਹ ਵੀ ਲੈ ਲਓ।
ਹੂੰ ਹੂੰ
ਇਹ ਤਾਂ ਤੁਹਾਡੇ ਸਾਥੀ ਹੈ। ਆਪ ਵਿਚਾਰਨ ਤੇ ਲਾਓ। ਜਦੋਂ ਹੁਣ ਇਹਨਾਂ ਦੇ ਪਾਲੇ 'ਚ ਬਾਲ ਸੱਟਤੀ ਉਹਨਾਂ ਨੇ,
ਹੂੰ
ਜੇ ਟਾਈਮ ਉਹਨਾਂ ਨੇ ਦੋ ਦਿਨ ਦਿੱਤੇ, ਉਹਨਾਂ ਨੂੰ ਵੀ ਪਤਾ ਕਿ ਇਹਨਾਂ 'ਚੋਂ ਦੋ ਦਿਨ 'ਚ ਕੱਖ ਨਹੀਂ ਹੋਣਾ।
ਹੂੰ
ਤੁਸੀਂ ਸੁਹਿਰਦ ਹੋ ਕੇ, ਇਹ ਨਾ ਹੋਵੇ ਤੁਹਾਡੇ ਮਾਮਲੇ 'ਚ ਤੁਹਾਨੂੰ ਹੀ ਉਲਝਾ ਦੇਣ।
ਹੂੰ
ਲਓ ਜੀ, ਅਸੀਂ ਤਾਂ ਇਹਨਾਂ ਨੂੰ ਟਾਈਮ ਦਿੱਤਾ ਸੀਗਾ, ਆਹੀ ਕੁਝ ਇਹ ਪਹਿਲਾਂ ਵੀ ਕਰਨਾ ਚਾਹੀਦਾ ਸੀ।
ਹੂੰ
ਦੋ ਸਾਲ ਹੋ ਗਏ ਇਹ ਕਮੇਟੀ ਬਣੀ ਨੂੰ। ਕਮੇਟੀ ਦਾ ਮਤਲਬ ਕੰਮ ਮਿੱਟੀ, ਸਿੱਟ ਦਾ ਮਤਲਬ ਸਿਟ ਡਾਊਨ।
ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਨੇ, ਇਹਦੇ ਤੇ ਹੋਰ ਅੱਗੇ ਜਾ ਕੇ ਵਿਚਾਰਨ ਦੀ ਜ਼ਰੂਰਤ ਹੈ। ਕਿਤੇ ਇਹ ਨਾ ਹੋਵੇ ਜਿੱਤੀ ਬਾਜੀ ਤੁਸੀਂ ਹਾਰ ਜਾਓ। ਮਾਹਰਾਂ ਦੇ ਨਾਲ ਖੁੱਲ੍ਹ ਕੇ ਵਿਚਾਰਾਂ ਕਰੋ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਨਹੀਂ ਪਤਾ, ਉਹ ਮਾਹਰ ਇਹਨਾਂ ਨੂੰ ਸਮਝਾ ਸਕਦੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।